ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ। ਸ਼ਿਵ ਸੈਨਾ ਉਧਵ ਬਾਲਾ ਸਾਹਿਬ ਠਾਕਰੇ, ਸ਼ਿਵ ਸੈਨਾ ਉਧਵ ਬਾਲਾ ਸਾਹਿਬ ਠਾਕਰੇ। Punjab ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ, Punjab ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ।
ਰਾਕਟ ਲਾਂਚਰਾਂ ਨਾਲ ਹਮਲੇ ਹੋ ਰਹੇ ਨੇ। ਇਹ ਅੱਜ ਦੀ ਵੀ ਨਿਊਜ਼ ਹੈਗੀ ਆ ਵੀ ਜਿਹੜਾ ਬਟਾਲੇ ਜ਼ਿਲ੍ਹੇ ਦੇ ਵਿੱਚ ਵੀ ਕੋਈ ਥਾਣੇ ਚੌਂਕੀ ਤੇ ਹਮਲਾ ਹੋਇਆ। ਤੇ ਕਿਤੇ ਨਾ ਕਿਤੇ ਇਹ ਬੜੇ ਉੱਚੇ ਪੱਧਰ ਤੇ ਜਿਹੜੀ ਸਾਜ਼ਿਸ਼ ਹੈ, Punjab ਨੂੰ ਆਰਥਿਕ ਤੌਰ ਤੇ ਕਮਜ਼ੋਰ ਅਸੀਂ ਹੋ ਹੀ ਗਏ ਹਾਂ, ਬਹੁਤ ਕਮਜ਼ੋਰ ਹੋ ਗਏ ਹਾਂ। ਜਿਹੜੀ ਸਟੇਟ ਪੂਰੇ ਹਿੰਦੁਸਤਾਨ ਦੇ ਵਿੱਚ ਕਦੀ ਸਿਰ ਕੱਢਦੀ ਸੀ, ਜਿਸ ਸਟੇਟ ਨੇ ਪੂਰੇ ਹਿੰਦੁਸਤਾਨ ਨੂੰ ਨਹੀਂ, ਪੂਰੇ ਵਿਸ਼ਵ ਨੂੰ ਖਾਣਾ ਖਿਲਾਇਆ ਹੋਵੇ, ਤੇ ਅੱਜ ਉਸ ਸਟੇਟ ਦੀ ਜਿਹੜੀ ਦੁਰਦਸ਼ਾ ਹੈ, ਇਹਨਾਂ ਸਰਕਾਰਾਂ, ਪਿਛਲੀਆਂ ਸਰਕਾਰਾਂ, ਹੁਣ ਦੀਆਂ ਸਰਕਾਰਾਂ ਦੀ ਅਣਦੇਖੀ ਹੈ ਨਾ ਵੀ ਆਪਾਂ ਜਿਹੜੀ ਚੀਜ਼ ਨੂੰ ਗਹਿਰਾਈ ਨਾਲ ਲੈ ਕੇ ਜਾਣਾ ਚਾਹੀਦਾ ਸੀ, ਆਪਾਂ ਨਹੀਂ ਗਏ। ਤੇ ਮੈਂ ਤੇ ਜਿਹੜੀ ਬਾਕੀ ਵੀ Punjab ਦੀਆਂ ਪਾਰਟੀਆਂ ਹੈਗੀਆਂ ਨੇ, ਮੈਂ ਉਹਨਾਂ ਨੂੰ ਵੀ ਤੁਹਾਡੇ ਮਾਧਿਅਮ ਨਾਲ ਇਸ ਗੱਲ ਦੀ ਪ੍ਰਾਰਥਨਾ ਕਰਦਾ ਕਿ ਖਾਸ ਕਰਕੇ ਡਰੱਗਜ਼ ਦੇ ਮੁੱਦੇ ਤੇ ਸਾਨੂੰ ਇੱਕ ਮਤ ਹੋਣਾ ਚਾਹੀਦਾ, ਕਿਉਂਕਿ ਇੱਕ ਬਹੁਤ ਵੱਡਾ ਕੋਹੜ ਆ Punjab ਵਾਸਤੇ। ਕਿਉਂਕਿ ਪਿਛਲੇ ਦਿਨਾਂ ਵੀ ਕਾਫੀ ਬੜੇ ਉੱਚੇ ਪੱਧਰ ਤੇ ਜਿਹੜੇ ਤਰਨਤਾਰਨ ਦੇ ਵਿੱਚ ਡਰੱਗਜ਼ ਫੜੀ ਗਈ ਹੈ, ਉੱਥੇ ਇੱਥੋਂ ਤੱਕ ਪਤਾ ਲੱਗਾ ਵੀ ਹਿਮਾਚਲ ਪੁਲਿਸ ਦੀ ਨਿਸ਼ਾਨਦੇਹੀ ਤੇ ਫੜੀ ਗਈ ਹੈ। ਤੇ ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਮੰਨੀ ਜਾਂਦੀ ਹੈ ਕਿ Punjab ਦੀ ਏਜੰਸੀਆਂ ਜਿਹੜੀ ਹੈਗੀ ਆ ਸਾਡੀਆਂ, ਉਹਨਾਂ ਦੀ ਬਹੁਤ ਵੱਡੀ ਕਮੀ ਰਹੀ ਹੈ। ਦੇਖੋ, ਉਹ ਤੇ ਇਹੀ ਤੇ ਗੱਲ ਮੈਂ ਤੁਹਾਨੂੰ ਸ਼ੁਰੂ 'ਚ ਕਹਿ ਰਿਹਾ ਕਿ Punjab ਨੂੰ ਆਰਥਿਕ ਤੌਰ ਤੇ ਕਮਜ਼ੋਰ ਕਰਨਾ, Punjab ਦਾ ਨੁਕਸਾਨ ਕਰਨਾ, Punjab ਦੇ ਭਾਈਚਾਰੇ ਨੂੰ ਖਤਮ ਕਰਨਾ, ਜਿਹੜੇ ਲੋਕ Punjab ਦੇ ਵਿੱਚ ਨਹੁੰ ਮਾਸ ਦਾ ਰਿਸ਼ਤਾ ਆਪਣੇ ਆਪ ਨੂੰ ਕਹਿੰਦੇ ਸੀ, ਅੱਜ ਉਹ ਕੁਛ ਹੱਦ ਤੱਕ ਉਹ ਲੋਕ ਕਾਮਯਾਬ ਵੀ ਹੋ ਗਏ ਨੇ। 15-20% ਤੇ ਦਰਾੜਾਂ ਪੈ ਗਈਆਂ। ਜਿਹੜਾ ਸਿੱਖ ਮੈਜੋਰਿਟੀ ਦੇ ਵਿੱਚ ਬੁੱਧੀਜੀਵੀ ਵਰਗ ਹੈ, ਜਿਹਨੂੰ 84 ਦਾ ਸਮੇਂ ਦੇਖਿਆ, ਉਹ ਲੋਕ ਨਹੀਂ ਚਾਹੁੰਦੇ ਹੈਗੇ ਵੀ Punjab ਦੇ ਵਿੱਚ ਉਹ ਸਮੇਂ ਆਵੇ। ਲੇਕਿਨ ਕੁਝ ਲੋਕ ਸ਼ੜਯੰਤਰ ਦੇ ਤਹਿਤ ਪਾਕਿਸਤਾਨ ਦੀ ਜਿਹੜੀ ISI agency ਹੈ, ਜਿਹਨੇ ਪਹਿਲੇ ਵੀ 84 ਦੇ ਦੌਰਾਨ Punjab ਦਾ ਮਾਹੌਲ ਖਰਾਬ ਕੀਤਾ, ਅੱਜ ਵੀ ਸਾਡੇ Punjab ਦੇ ਯੁਵਾ ਜਿਹੜੇ ਹੈਗੇ ਆ, ਉਸ ਏਜੰਸੀ ਦੀ ਚਪੇਟ ਦੇ ਵਿੱਚ ਨੇ। ਤੇ ਮੈਨੂੰ ਲੱਗ ਰਿਹਾ ਜੋ ਕੁਝ ਪੰਨੂ ਉੱਥੇ ਬਹਿ ਕੇ ਕਰ ਰਿਹਾ, ਇਸ ਤਰ੍ਹਾਂ ਦੇ ਬਹੁਤ ਕੁੱਤੇ ਬਿੱਲੇ ਭੌਂਕਦੇ ਰਹਿੰਦੇ ਆ। ਹਿੰਦੁਸਤਾਨ ਤਾਂ ਬਹੁਤ ਵੱਡਾ ਸਮੁੰਦਰ ਹੈ ਤੇ ਛੋਟੇ ਮੋਟੇ ਕੁੱਤੇ ਬਿੱਲੇ ਭੌਂਕਦੇ ਰਹਿੰਦੇ ਆ। ਅਗਰ ਪੰਨੂ ਨੂੰ ਇੰਨੀ ਕੁ ਲਾਲਚ ਹੈਗੀ ਆ ਖਾਲਿਸਤਾਨ ਬਣਾਉਣ ਦੀ, ਜਾਂ ਬਾਹਰ ਬਹਿ ਕੇ, ਯੂਰਪ ਦੇ ਵਿੱਚ ਬਹਿ ਕੇ ਆਏ ਦਿਨ ਭੌਂਕਣਾ ਉਹਦੀ ਇੱਕ ਆਦਤ ਬਣ ਗਈ ਆ ਕਿ ਭੌਂਕ ਕੇ ਉੱਥੋਂ ਦੇ ਜਿਹੜੇ ਯੁਵਾ ਨੇ, ਜਿਹੜੇ ਲੋਕ ਇੱਥੇ ਕਮਾਈਆਂ ਕਰਨ ਗਏ ਨੇ, ਉਹਨਾਂ ਨੂੰ ਗੁੰਮਰਾਹ ਕਰਕੇ ਉਹ ਤੇ ਵਕਾਲਤ ਕਰਦਾ ਉੱਥੇ, ਤੇ ਉਹ ਉਹਨਾਂ ਕੋਲ ਡਾਲਰ ਰੇਟ ਦਾ, ਤੇ ਕੁਝ ਡਾਲਰ ਜਿਹੜੇ ਹੈਗੇ Punjab ਦੇ ਯੁਵਾਵਾਂ ਨੂੰ ਭੜਕਾ ਕੇ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਕਿਸੇ ਨਾ ਕਿਸੇ ਮਾਧਿਅਮ ਨਾਲ ਪਾ ਕੇ ਇਹ ਆਏ ਦਿਨ ਇਹ ਹੱਥਕੰਡੇ ਇਖਤਿਆਰ ਕਰ ਰਿਹਾ। ਅਗਰ ਉਸ ਬੰਦੇ ਨੇ ਆਪਣੀ ਮਾਂ ਦਾ ਦੁੱਧ ਪੀਤਾ ਤੇ Punjab ਦੀ ਧਰਤੀ ਤੇ ਆ ਕੇ ਜਿਹੜੀ ਆਵਾਜ਼ ਬੁਲੰਦ ਕਰੇ ਤੇ Punjab ਦੇ ਲੋਕ ਉਹਨੂੰ ਜਵਾਬ ਦੇਣਗੇ। ਤੇ ਮੈਨੂੰ ਲੱਗਦਾ ਕਿ ਜਿਹੜੀ ਸਾਡੀ ਕੇਂਦਰ ਦੀ ਗਵਰਨਮੈਂਟ ਹੈ।
ਅੱਜ ਅਸੀਂ ਆਪਣੇ ਨਿਵਾਸ ਸਥਾਨ ਤੇ ਸਾਡੇ Punjab ਦੇ ਪ੍ਰਮੁੱਖ ਆਦਰਨੀਯ ਸ਼੍ਰੀ ਯੋਗਰਾਜ ਸ਼ਰਮਾ ਜੀ ਦਾ ਮੈਂ ਆਪਣੇ ਸ਼ਿਵ ਸੈਨਿਕਾਂ ਦੇ ਨਾਲ, ਮੇਰੇ ਨਾਲ ਸੁਭਾਸ਼ ਜੀ ਹੈ, ਕਾਲੀਆ ਜੀ ਹੈ, ਹਰੀ ਰਾਮ ਜੀ ਹੈ, ਸੰਦੀਪ ਸ਼ਰਮਾ ਜੀ ਹੈ, ਦੀਪਕ ਸ਼ਰਮਾ ਜੀ, ਸੁਭਾਸ਼ ਜੀ, ਅਸ਼ੋਕ ਜੀ, ਸੁਦਰਸ਼ਨ ਜੀ, ਇਹਨਾਂ ਸਾਰਿਆਂ ਨਾਲ ਮਿਲ ਕੇ ਅੱਜ ਅਸੀਂ ਆਪਣੇ ਨਿਵਾਸ ਸਥਾਨ ਤੇ ਸਵਾਗਤ ਕੀਤਾ ਔਰ ਧੰਨਵਾਦ ਕਿ ਇਹ ਸਾਡੇ ਕੋਲ ਪਹੁੰਚੇ ਨੇ ਤੇ ਅੱਗੋਂ ਜਿਹੜੇ Punjab ਦੇ ਬਾਰੇ ਜੋ ਇਹਨਾਂ ਨੇ ਮਤਲਬ ਕਿ ਜੋ ਹਾਲਾਤ ਨੇ, ਉਹ ਰੂਬਰੂ ਹੋਣਗੇ ਪ੍ਰੈਸ ਦੇ ਨਾਲ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਇੱਥੇ ਪਹੁੰਚਣ ਦੇ। ਮੈਂ Punjab ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਜੀ ਫਿਰ ਤੋਂ ਇੱਕ ਵਾਰ ਧੰਨਵਾਦ ਕਰਦਾ, ਆਪਣੇ ਸਾਥੀਆਂ ਸਹਿਤ ਮੇਰੇ ਨਿਵਾਸ ਸਥਾਨ ਤੇ ਪਹੁੰਚੇ ਨੇ। ਜੈ ਸ਼੍ਰੀ ਰਾਮ।